ਲਓ ਜੀ, ਤੁਹਾਨੂੰ ਦਿਖਾ ਦਈਏ ਕਿਲ੍ਹਾ ਆਪਾਂ ਬਠਿੰਡੇ ਦਾ। ਆਇਆ ਤਾਂ ਮੈਂ ਵੀ ਪਹਿਲੀ ਵਾਰ ਆ, ਮੈਂ ਆਇਆ ਕਿਸੇ ਕੰਮ ਵਾਸਤੇ ਸੀ ਤੇ ਥੋੜ੍ਹਾ ਮੇਰੇ ਲਵੇ ਹੈਗਾ 10-15 ਮਿੰਟ, ਮੈਂ ਚੱਲ ਦਿਖਾ ਦਈਏ ਜਿੰਨਾ ਕੁ ਦਿਖਾ ਹੁੰਦਾ। ਲਓ ਜੀ, ਅੰਦਰ ਚੱਲਦੇ ਆਪਾਂ, ਹੈਗਾ ਗੇਟ, ਛੋਟਾ ਗੇਟ 'ਚ ਚੱਲਦੇ ਹਾਂ। ਇਹ ਦੇਖੋ, ਲਓ ਜੀ, ਇਹ ਹੈਗਾ ਉਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਨਾ ਉੱਪਰ। ਲਓ, ਕਿਲ੍ਹਾ ਦਿਖਾਈਏ ਜੀ ਤੁਹਾਨੂੰ ਬਠਿੰਡੇ ਦਾ। ਮੈਂ ਵੀ ਪਹਿਲੀ ਵਾਰ ਆਇਆ, ਮੈਨੂੰ ਵੀ ਨਹੀਂ ਪਤਾ ਅੰਦਰ ਕੀ ਹਿਸਾਬ ਕਿਤਾਬ ਆ। ਤੇ ਆਹ ਮਤਲਬ ਬੋਰਡ ਲੱਗਿਆ ਹੋਇਆ ਇਤਿਹਾਸ ਦਾ ਜੀ, ਇਹ ਬਹੁਤ ਜ਼ਰੂਰੀ ਚੀਜ਼ ਹੁੰਦੀ ਹੈ ਪੜ੍ਹਨ ਵਾਸਤੇ। ਲਓ ਜੀ, ਪੜ੍ਹ ਲਓ ਤੁਸੀਂ ਇਤਿਹਾਸ ਤੇ ਫੋਟੋ ਪਾ ਦਾਂਗੇ ਜੀ ਇਹਦਾ, ਨਹੀਂ ਟਾਈਮ ਹੈਗਾ, ਵੀਡੀਓ ਦੇਖੋ ਅੱਗੇ ਜਾ ਕੇ, ਕਮੈਂਟ 'ਚ ਪੜ੍ਹ ਲਿਓ ਇਤਿਹਾਸ। ਤੇ ਇੱਕ ਤਾਂ ਮੈਨੂੰ ਡਰ ਲੱਗੀ ਜਾਂਦਾ ਯਾਰ ਕੋਈ ਰੋਕ ਨਾ ਦੇਵੇ, ਮੈਂ ਤਾਂ ਹੀ ਬੋਰਡ ਦੇਖਦਾ ਫਿਰਦਾ ਵੀ ਕਿਤੇ ਲਿਖਿਆ ਹੋਇਆ ਤਾਂ ਨਹੀਂ ਹੈਗਾ ਵੀ ਮੋਬਾਈਲ ਨਹੀਂ ਚਲਾਉਣਾ ਹੈਗਾ। ਆਹ ਬੋਰਡ ਦੇਖਦੇ ਹਾਂ, ਆਹ ਕਿਹੜਾ ਬੋਰਡ ਆ? ਇੱਕ ਉਹ ਸੀ ਪਰਾਂ ਵਾਲਾ, ਉੱਧਰ ਦੇਖਦੇ ਹਾਂ, ਨੀਲਾ ਜਿਹਾ ਲੰਘ ਜਾ ਉੱਥੋਂ ਵੀ। ਲਓ ਜੀ, ਇਹ ਕੀ ਲਿਖਿਆ ਹੋਇਆ? ਇਹ ਤਾਂ ਕੋਈ ਸਰਕਾਰੀ ਨੋਟਿਸ ਆ। ਅੱਛਾ, ਇਹ ਹੈਗਾ ਮਤਲਬ ਜਿਹਦੇ ਅਧੀਨ ਆ ਇਹ, ਸਰਕਾਰ ਦੇ ਕਿਹੜੇ ਐਕਟ ਦੇ ਅਧੀਨ ਆ, ਹਿਸਾਬ ਕਿਤਾਬ ਆ ਉਹ ਆ। ਤੇ ਆਹ ਸੰਗਤ ਚੱਲੀ ਆ ਮੈਨੂੰ ਲੱਗਦਾ ਗੁਰਦੁਆਰਾ ਸਾਹਿਬ ਅੰਦਰ, ਹਨਾ। ਲਓ ਜੀ, ਆਪਾਂ ਚੱਲਦੇ ਹਾਂ ਹੁਣ ਅੰਦਰ ਕਿਲ੍ਹੇ ਦੇ। ਇੱਕ ਤਾਂ ਮੈਨੂੰ ਡਰ ਲੱਗੀ ਜਾਂਦਾ ਯਾਰ ਕੋਈ ਰੋਕ ਨਾ ਦੇਵੇ ਵੀਡੀਓ ਨੂੰ, ਕੀ ਪਤਾ ਲੱਗਦਾ। ਇਹ ਕੀ ਲਿਖਿਆ ਹੋਇਆ? ਜ਼ਰੂਰੀ ਸੂਚਨਾ ਵੀ ਪੜ੍ਹ ਲਓ। ਤੇ ਆਹ ਹੈਗਾ ਆਪਣਾ ਕਿਲ੍ਹੇ ਦਾ ਰੰਗ ਰੂਪ। ਅੰਦਰ ਚੱਲਦੇ ਹਾਂ, ਤਾਂ ਮੈਨੂੰ ਲੱਗਦਾ ਬਾਅਦ 'ਚ ਬਣਾਇਆ ਨੇ, ਕੰਧਾਂ ਜਿਹੀਆਂ ਹੁਣ ਵਾਲੀਆਂ ਇੱਟਾਂ ਜਿਹੀਆਂ ਲੱਗਦੀਆਂ ਨੇ। ਸੰਭਾਲ ਵਾਸਤੇ ਅੱਗ ਭੁਰ ਭਰ ਗਈਆਂ ਹੋਣਗੀਆਂ, ਕੋਈ ਨੁਕਸਾਨ ਹੋ ਗਿਆ ਹੋਊਗਾ। ਤੇ ਆਹ ਹੈਗੀ ਆ ਜੀ ਅਸਲ ਕਿਲ੍ਹਾ, ਬੜਾ ਉੱਚਾ ਯਾਰ ਇਹ ਤਾਂ। ਯਾਰ ਹੁਣ ਤਾਂ ਮਿਸਤਰੀ 6-6 ਮਹੀਨੇ ਨਿਕਲਦੇ ਹੈਗੇ, ਐਡੇ ਐਡੇ ਕਿਲ੍ਹੇ ਬਿਨਾਂ ਆਧੁਨਿਕ ਚੀਜ਼ਾਂ ਤੋਂ ਕਿਵੇਂ ਬਣਾਏ ਹੋਣਗੇ ਯਾਰ ਐਡੇ ਐਡੇ ਕਿਲ੍ਹੇ। ਆਹ ਦੇਖ ਲਓ, ਕਮਾਲ ਕਰੀ ਪਈ ਹੈ ਬਠਿੰਡੇ ਦਾ ਕਿਲ੍ਹਾ ਇਹ। ਹੈਂ ਯਾਰ, ਆਹੀ ਨਹੀਂ ਦੇਖਿਆ ਸੀ, ਐਡੀ ਐਡੀ ਉਮਰ ਹੋ ਗਈ, ਉਹਨਾਂ ਬੁੱਢੇ ਹੋ ਚੱਲੇ। ਦੇਖਣ ਵਾਲੀ ਚੀਜ਼ਾਂ ਤਾਂ ਦੇਖੀ ਨਹੀਂ ਆਪਣੇ ਪੰਜਾਬ ਦੇ ਵਿੱਚ। ਆਹ ਗੁਰਦੁਆਰਾ ਸਾਹਿਬ ਦਾ ਰਸਤਾ ਜੀ। ਤਾਂ ਸਰਤਾਜ ਦਾ ਫਿਰ ਉਹ ਜਿਹੜਾ ਲਾਈਨਾਂ ਨੇ ਫਿਰ ਉਹ ਸੱਚੀ ਨੇ, ਕੀ ਅਦਾ ਹੁੰਦੀ ਹੈ ਮੌਸਮ ਦੀ, ਨਾ ਪੋਹ ਦਾ ਪਤਾ ਨਾ ਹਾੜਾਂ ਦਾ, ਅਸੀਂ ਖੇਤ ਵੀ ਰੱਜ ਕੇ ਦੇਖੇ ਨਹੀਂ, ਸਾਨੂੰ ਕੀ ਪਤਾ ਪਹਾੜਾਂ ਦਾ। ਸਹੀ ਗੱਲ ਆ ਵੀ ਅਸੀਂ ਤਾਂ ਭਰਾਵਾ ਆਪਣਾ ਪੰਜਾਬ ਹੀ ਨਹੀਂ ਦੇਖਿਆ ਹੈਗਾ। ਕਿਉਂ ਦੇਖੋ ਵੀ ਆਪਾਂ ਤਾਂ ਆਪਦਾ ਪੰਜਾਬ ਹੀ ਨਹੀਂ ਦੇਖਿਆ ਹੈਗਾ। ਅੱਗੇ ਇਹ ਆਹ ਕਿਲ੍ਹੇ ਨਹੀਂ ਅਸੀਂ ਤਾਂ ਦੇਖੇ ਹੈਗੇ, ਕੀ ਅਸੀਂ ਕੁੱਲੂ ਮਨਾਲੀ ਦੇਖਾਂਗੇ, ਕੀ ਅਸੀਂ ਇੰਡੀਆ ਘੁੰਮਾਂਗੇ ਯਾਰ। ਦੇਖ ਲਓ ਭਰਾਵੋ, ਪੂਰੀ ਸਫਾਈ ਐਨ ਵਧੀਆ ਮੇਨਟੇਨ ਰੱਖਿਆ ਹੋਇਆ ਕਮੇਟੀ ਨੇ, ਮੈਨੂੰ ਲੱਗਦਾ ਕਮੇਟੀ ਕਮੂਟੀ ਹੋਊਗੀ ਉਰੇ ਜਾਂ ਸਰਕਾਰ ਹੋਊ, ਬਾਕੀ ਗੁਰਦੁਆਰਾ ਸਾਹਿਬ ਵਾਲਿਆਂ ਨੇ
ਠੀਕ ਆ, ਠੀਕ ਆ।
ਆਪਣਾ ਸਾਫ਼ ਸਫਾਈ ਰੱਖਦੇ ਹੋਣਗੇ। ਲਓ ਜੀ, ਦੇਖ ਲਓ ਕਿਲ੍ਹਾ, ਕਦੇ ਤਾਂ ਵਿਹਲੇ ਟਾਈਮ ਆਉਣ ਵਾਲਾ ਕੰਮ ਆ, ਮੈਨੂੰ ਐਂ ਲੱਗਦਾ ਆ। ਪੂਰਾ ਕਿਲ੍ਹਾ ਤਾਂ ਵਿਹਲੇ ਟਾਈਮ ਦਾ ਜੀ, ਕਦੇ ਫੇਰ ਆਵਾਂਗੇ। ਚੱਲੀਏ, ਮੈਂ ਆਇਆ ਭੋਗ 'ਤੇ। ਆਹ ਦੇਖੋ, ਆਪ ਚੱਲਿਆ ਮੇਰੇ ਵਰਗਾ ਕੋਈ ਮਾਤੜ ਭਾਈ ਲੰਗਰ ਖਾ ਕੇ ਚੋਬਰ। ਦੇਖ ਲਓ ਕਿਲ੍ਹਾ ਬਾਹਰੋਂ। ਕਦੇ ਫੇਰ ਆਵਾਂਗੇ ਜੀ, ਮਾਲਕ ਨੇ ਕਦੇ ਟਾਈਮ ਦਿੱਤਾ। ਵੀਡੀਓ ਕਿਵੇਂ ਲੱਗੀ ਸ਼ੇਅਰ ਕਰਿਓ, ਧੰਨਵਾਦ।